ਹਲਕਾ ਪਾਇਲ ਅਧੀਨ ਪੈਂਦੇ ਪਿੰਡ ਬਿਲਾਸਪੁਰ ਵਿਖੇ ਅੱਜ ਇੱਕ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿੱਚ ਖੂਨੀ ਟਕਰਾਅ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਦੋ ਧਿਰਾਂ, ਜਿਸ ਵਿੱਚ ਇੱਕ ਪਾਸੇ ਐਸਜੀਪੀਸੀ ਅੰਮ੍ਰਿਤਸਰ ਅਤੇ ਦੂਜੇ ਪਾਸੇ ਪਿੰਡ ਦੇ ਵਸਨੀਕ ਮਹੰਤ ਪਰਿਵਾਰ ਦੇ ਜ਼ਮੀਨ ਨੂੰ ਲੈ ਕੇ ਵਿਵਾਦ ਨੇ ਉਸ ਸਮੇਂ ਖੂਨੀ ਰੂਪ ਧਾਰਨ ਕਰ ਲਿਆ, ਜਦੋਂ ਅੱਜ ਸਵੇਰੇ ਐਸਜੀਪੀਸੀ ਦੇ ਤਕਰੀਬਨ 200 ਤੋਂ ਵੱਧ ਦੇ ਕਰੀਬ ਮੈਂਬਰ ਉਸ ਜ਼ਮੀਨ ਉੱਪਰ ਕਬਜ਼ਾ ਕਰਨ ਲਈ ਪਹੁੰਚੇ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਿਕ ਜਦੋਂ ਮਹੰਤ ਪਰਿਵਾਰ ਨੇ ਐਸਜੀਪੀਸੀ ਤੋਂ ਉਸ ਜ਼ਮੀਨ ਸੰਬੰਧੀ ਕਾਗਜ਼ ਪੱਤਰ ਦੀ ਮੰਗ ਕੀਤੀ ਤਾਂ ਉਹਨਾਂ ਨੇ ਪਰਿਵਾਰ ਦੇ ਉੱਪਰ ਹਮਲਾ ਕਰ ਦਿੱਤਾ। ਇਸ ਦੇ ਉਲਟ ਐਸਜੀਪੀਸੀ ਦੇ ਮੈਂਬਰਾਂ ਨੇ ਇਸ ਦੋਸ਼ ਨੂੰ ਨਕਾਰਦਿਆਂ ਕਿਹਾ ਕਿ ਮਹੰਤ ਪਰਿਵਾਰ ਵੱਲੋਂ ਹਮਲੇ ਦੀ ਪਹਿਲ ਕੀਤੀ ਗਈ ਸੀ। ਉੱਥੇ ਹੀ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਦੋਵੇਂ ਧਿਰਾਂ ਦੇ ਜ਼ਖਮੀ ਸਿਵਲ ਹਸਪਤਾਲ ਪਾਇਲ ਵਿਖੇ ਜੇਰੇ ਇਲਾਜ ਹਨ। ਉਹ ਇਸ ਟਾਈਮ ਅਸੀਂ ਖੜੇ ਹਾਂ ਉਹ ਵਿਵਾਦਤ ਜਗ੍ਹਾ, ਜਿੱਥੇ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਆ ਕੇ ਇੱਥੇ ਦੇ ਬਸ਼ਿੰਦਿਆਂ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਜ਼ਮੀਨ ਦੇ ਵਿੱਚ ਜਿਹੜੇ ਕਿ ਨਜਾਇਜ਼ ਕਬਜ਼ਾ ਕਰਨ ਦੇ ਲਈ ਤਕਰੀਬਨ ਦੱਸਣ ਦੇ ਮੁਤਾਬਕ ਪਿੰਡ ਵਾਲਿਆਂ ਦੇ ਕਿ 200 ਤੋਂ ਪਲੱਸ ਬੰਦੇ ਜਿਹੜੇ ਆਏ ਸੀ, ਉਹਨਾਂ ਨੇ ਆ ਕੇ ਜਿਹੜੀ ਇੱਥੇ ਮਹੰਤਾਂ ਦੀ ਜ਼ਮੀਨ ਆ, ਜਿਹੜੀ ਕਿ ਪਹਿਲਾਂ ਇਹਦਾ ਕੋਰਟ ਦੇ ਵਿੱਚ ਵੀ ਕੇਸ ਚੱਲਦਾ, ਹੁਣ ਤੱਕ ਦੇਖਿਆ ਜਾਂਦਾ ਕਿ ਇੱਕ ਕੇਸ ਇਹ ਜਿੱਤੇ ਹੋਏ ਨੇ, ਇੱਕ ਹਾਰੇ ਹੋਏ ਨੇ, ਬਟ ਬਿਨਾਂ ਕਿਸੇ ਪਰਮਿਸ਼ਨ ਤੋਂ ਕੋਰਟ ਦੀ ਤੋਂ, ਬਿਨਾਂ ਕਿਸੇ ਪਿੰਡ ਦੇ ਨੁਮਾਇੰਦੇ ਨੂੰ ਜਾਣਕਾਰੀ ਦਿੱਤੇ ਅੱਜ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਦੇ 200 ਤੋਂ ਵੱਧ ਬੰਦਿਆਂ ਨੇ ਇੱਥੇ ਆ ਕੇ ਅਟੈਕ ਕੀਤਾ ਤੇ ਆਹ ਜ਼ਮੀਨ ਹੈ ਜਿਹੜੀ ਵਾਹ ਦਿੱਤੀ ਗਈ ਆ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਕੁੱਟਮਾਰ ਕੀਤੀ ਗਈ ਆ ਬੰਦਿਆਂ ਨਾਲ। 5-6 ਦੇ ਕਰੀਬ ਜਿਹੜੇ ਬੰਦੇ ਨੇ ਉਹ ਜ਼ਖਮੀ ਦੱਸੇ ਜਾਂਦੇ ਨੇ, ਜਿਨ੍ਹਾਂ ਵਿੱਚ ਇੱਕ ਦੋ ਤਾਂ ਕਹਿੰਦੇ ਸੀਰੀਅਸ ਕੰਡੀਸ਼ਨ ਦੇ ਵਿੱਚ ਵੀ ਹੈਗੇ ਨੇ। ਸੋ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਦੋਰਾਹੇ ਦਾ, ਪਾਇਲ ਏਰੀਏ ਦਾ, ਉਹ ਮੌਕੇ ਤੇ ਪਹੁੰਚਿਆ, ਜਿਹਦੇ ਕਾਰਨ ਕਿ ਵੱਡਾ ਹਾਦਸਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਸੋ ਇਹ ਜਗ੍ਹਾ ਤੁਸੀਂ ਦੇਖ ਰਹੇ ਹੋ ਸਾਹਮਣੇ, ਤੁਹਾਡੇ ਸਾਹਮਣੇ, ਕਿ ਤਕਰੀਬਨ 20 ਤੋਂ 21 ਕਿੱਲਿਆਂ ਦਾ ਜਿਹੜਾ ਕਹਿ ਰਹੇ ਨੇ ਕਿ ਜ਼ਮੀਨ ਆ ਇਹ, ਜਿਹਦਾ ਵਿਵਾਦ ਚੱਲਦਾ ਸੀ। ਇਸ ਕਰਕੇ ਅੱਜ 200 ਤੋਂ 250 ਦੇ ਕਰੀਬ ਬੰਦਾ ਆਇਆ ਤੇ ਇੱਥੇ ਪੰਜ ਛੇ ਬੰਦਿਆਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਵਾਰ ਕਰਕੇ ਗਏ ਨੇ। ਉਹ ਇਸ ਟਾਈਮ ਜੇਰੇ ਇਲਾਜ ਹਸਪੀਟਲ ਵਿੱਚ ਐਡਮਿਟ ਨੇ।
ਅੱਜ ਸਾਡੇ ਪਿੰਡ ਦੀ ਸਵੇਰੇ ਸਾਨੂੰ ਤਕਰੀਬਨ 8 ਕੁ ਵਜੇ ਫੋਨ ਆਇਆ ਬਈ ਤੁਹਾਡੇ ਪਿੰਡ ਲੜਾਈ ਹੋ ਰਹੀ ਆ।
ਅੱਛਾ ਜੀ।
ਇਹ ਲੜਾਈ ਦੀ ਸਾਡੇ ਮਹੰਤਾਂ ਦੀ ਜ਼ਮੀਨ ਆ, 200-250 ਸਾਲ ਪੁਰਾਣੀ।
ਹਾਂਜੀ।
ਇਹਨਾਂ ਨੂੰ ਜੀ ਇਹ ਜ਼ਮੀਨ ਮਹਾਰਾਜਾ ਪਟਿਆਲੇ ਦੇ ਦਾਦਾ ਜੀ ਨੇ ਦਾਨ ਵਜੋਂ ਦਿੱਤੀ ਹੋਈ ਆ ਜੀ।
ਹਾਂਜੀ।
ਇਹ ਜ਼ਮੀਨ ਜੀ 200-250 ਸਾਲ ਤੋਂ ਪਹਿਲਾਂ ਇਹ ਵਾਹ ਰਹੇ ਨੇ।
ਹਾਂਜੀ।
ਇਹਨਾਂ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਜੀ।
ਹਾਂਜੀ।
ਇਹ ਕੋਰਟ ਦੇ ਵਿੱਚ ਕੇਸ ਇੱਕ ਥਾਂ ਜਿੱਤ ਗਏ ਜੀ, ਇੱਕ ਥਾਂ ਹਾਰ ਗਏ ਇਹ ਸਾਡੇ ਪਿੰਡ ਵਾਲੇ ਜਿਹੜੇ ਹੈਗੇ ਨੇ ਮਹੰਤ। ਤੇ ਹੁਣ ਇਹਨਾਂ ਦਾ ਕੇਸ ਚੱਲਦਾ ਜੀ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਕੇਸ ਦੀ ਹਜੇ ਸੁਣਵਾਈ ਦੀ ਅਗਲੇ ਮਹੀਨੇ ਦੀ, 8ਵੇਂ ਮਹੀਨੇ ਦੀ 3 ਤਰੀਕ ਪਈ ਹੋਈ ਆ।
ਹਾਂਜੀ।
ਅੱਜ ਸਵੇਰੇ ਜੀ ਇਹ 6, 6:30 ਵਜੇ ਦੇ ਲਗਭਗ ਇੱਥੇ ਗੱਡੀਆਂ ਇਕੱਠੀਆਂ ਕਰਕੇ ਸ਼੍ਰੋਮਣੀ ਕਮੇਟੀ ਵਾਲੇ ਪੂਰਾ ਇਹਨਾਂ ਨੇ ਆਪਣਾ ਇੱਥੇ ਜੱਥਾ ਇਕੱਠਾ ਕੀਤਾ ਔਰ 8 ਵਜੇ ਸਾਡੇ ਪਿੰਡ ਜਿਹੜੀ ਮਹੰਤਾਂ ਦੀ ਜ਼ਮੀਨ ਆ, ਉਹਦੇ ਤੇ ਜ਼ਬਰਦਸਤੀ ਆ ਕੇ ਇਹਨਾਂ ਨੇ ਟਰੈਕਟਰ ਚਲਾਉਣੇ ਸ਼ੁਰੂ ਕਰਤੇ।
ਤੇ ਉਹ ਬੰਦੇ ਪਰਿਵਾਰ ਦੇ ਜਿਹੜੇ ਹੈਗੇ ਸੀਗੇ 5-7 ਜਾਣੇ ਘਰ ਦੇ, ਉਹ ਇਹਨਾਂ ਨੂੰ ਆ ਕੇ ਰੋਕਣ ਲੱਗੇ ਤੇ ਇਹਨਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ, ਸਿਰ 'ਚ ਡਾਂਗਾ ਡੂੰਗਾ ਮਾਰੀਆਂ। ਉਹ ਬੰਦੇ ਹਸਪਤਾਲ ਦੇ ਵਿੱਚ ਦਾਖਲ ਨੇ।
ਤਕਰੀਬਨ ਤਕਰੀਬਨ 200 ਦੇ ਕਰੀਬ ਬੰਦਾ ਸੀਗਾ ਜੀ, ਤੇ ਅੱਜ ਤਾਂ ਇਹਨਾਂ ਨੇ ਨਿਹੱਤੇ ਬੰਦਿਆਂ ਤੇ ਵਾਰ ਕੀਤੇ ਨੇ ਸ਼੍ਰੋਮਣੀ ਕਮੇਟੀ ਨੇ। ਉਹ ਪਰਿਵਾਰ ਦੇ ਰੋਕਣ ਦੇ ਬਾਵਜੂਦ ਵੀ ਕੋਈ ਵਿਰੋਧ ਨਹੀਂ ਕੀਤਾ ਉਹਨਾਂ ਦਾ। ਸਿਰਫ ਪੁੱਛਿਆ ਗਿਆ ਵੀ ਤੁਹਾਡੇ ਕੋਲ ਅਥਾਰਟੀ ਕੀ ਆ, ਵੀ ਅਥਾਰਟੀ ਲੈਟਰ ਦੇ ਦਿਓ ਸਾਨੂੰ, ਕੋਰਟ ਦਾ ਦੇ ਦਿਓ, ਕਿਸੇ ਪ੍ਰਸ਼ਾਸਨ ਦਾ ਦੇ ਦਿਓ, ਤੁਹਾਨੂੰ ਜ਼ਮੀਨ ਛੱਡ ਦਿੰਦੇ ਆ। ਕੋਈ ਉਹਨਾਂ ਦਾ ਮਤਲਬ ਹੱਦੋਂ ਵੱਧ ਕੁੱਟਮਾਰ ਕੀਤੀ ਗਈ, ਆਣ ਕੇ ਟਰੈਕਟਰ ਜ਼ਮੀਨ ਦੇ ਵਿੱਚ ਵੜ ਕੇ ਉਹਨੇ ਬਾਈਓ ਫਸਲ ਹੀ ਵਾਹਤੀ ਜੀ ਉਹਨਾਂ ਨੇ। ਸ਼੍ਰੋਮਣੀ ਕਮੇਟੀ ਨੇ ਜੀ ਅੱਜ ਗੁੰਡਾਗਰਦੀ ਰੱਜ ਕੇ ਨੰਗਾ ਨਾਚ ਕੀਤਾ ਜੀ।
ਜੱਦੀ ਪੋਤੀ ਹੈ ਜੀ ਆਪਣੇ।
ਜ਼ਮੀਨ ਆ ਵੀਰ ਜੀ ਤੁਹਾਡੀ ਇਹ ਟੋਟਲ ਕਿੰਨੀ ਜ਼ਮੀਨ ਆ ਜੀ ਇਹ?
ਹੈਂ ਜੀ, ਇਹ ਟੋਟਲ 120 ਵਿੱਘੇ ਜ਼ਮੀਨ ਸੀਗੀ ਜੀ। ਉਹਦੇ ਵਿੱਚ ਸਾਰਾ ਸਕੂਲ, ਡਿਸਪੈਂਸਰੀ ਵਗੈਰਾ ਸਾਰਾ ਬਣਿਆ ਹੋਇਆ ਜੀ।
ਅੱਛਾ ਜੀ। ਹਾਂਜੀ ਹਾਂਜੀ
ਹੁਣ ਟੋਟਲ 20 ਕਿੱਲੇ ਆ ਜੀ ਇਹ ਜ਼ਮੀਨ।
ਹਾਂਜੀ।
ਹਾਂਜੀ, ਜਿਹੜੀ ਇੱਥੇ ਵਾਹੁੰਦੇ ਹਾਂ ਅਸੀਂ ਜਿਹੜੀ। ਹਾਂਜੀ, 6 ਪਰਿਵਾਰ ਆ ਜੀ ਇਹਦੇ 'ਤੇ ਨਿਰਭਰ ਕਰਦੇ ਹਾਂ।
ਜਿਸ ਤਰ੍ਹਾਂ ਕਿ 6 ਪਰਿਵਾਰ, ਠੀਕ ਹੈ
2-2 ਕਿੱਲੇ ਆਉਂਦੇ ਨੇ ਜੀ ਸਾਰਿਆਂ ਨੂੰ।
ਕੋਈ ਨਿਆਣੇ ਨੌਕਰੀ ਨਹੀਂ, ਕੁਛ ਨਹੀਂ, ਬਸ ਖੇਤੀ ਕਰਦੇ ਨੇ,
ਹਾਂਜੀ,
ਜੀ। ਜਦੋਂ ਇਹ ਮਤਲਬ ਹਮਲਾਵਰ ਆਏ ਨੇ, ਇਹਨਾਂ ਨੇ ਜੋ ਪਿੰਡ ਦੀ ਪੰਚਾਇਤ ਆ, ਇਹਦਾ ਕੋਈ ਮੈਂਬਰ ਨਾਲ ਨਹੀਂ ਲੈ ਕੇ ਆਏ?
ਟੱਬਰ ਪਾਲਦੇ ਨੇ।
ਕੋਈ ਨਹੀਂ ਸੀਗਾ ਜੀ।
ਅੱਛਾ, ਸਿੱਧਾ ਆ ਗਏ ਇੱਥੇ।
ਸਿੱਧਾ ਆ ਕੇ ਜੀ, ਸਿੱਧਾ ਆ ਕੇ ਟਰੈਕਟਰ ਇਹਨਾਂ ਨੇ ਖੱਤੇ 'ਚ ਵਾੜੇ, ਵਾਹੁਣ ਲੱਗ ਗਏ ਮੂੰਗੀ ਜੀ।
ਉਹ ਪਰੇ ਦੀ ਵਾੜ ਲੈ ਬਾਹਰ ਦੀ ਹੋਈ
ਹਾਂ
ਹਾਂ ਜੀ, ਬਾਹਰੋਂ ਬਾਹਰੀ ਜਦੋਂ ਇਹਨਾਂ ਕੋਲ ਗੱਲਬਾਤ ਕਰਨ ਲੱਗੇ ਜਾ ਕੇ, ਜਦ ਇਹਨਾਂ ਨੇ ਹਮਲਾ ਕਰਤਾ ਸਾਡੇ 'ਤੇ।
ਦਰੇਲ ਕੋਲ ਦੀ ਹੋਈ।
ਇਹ ਜੀ ਮੈਂ ਆਪਣੇ ਬਾਰੇ ਦੱਸ ਦਈਏ ਪਹਿਲਾਂ, ਅਸੀਂ ਸੇਵਾਦਾਰ ਹਾਂ ਪੰਜ ਛੇ ਪਰਿਵਾਰ, ਜੋ ਬਹੁਤ ਪੁਰਾਣਾ ਪੁਰਾਤਨ ਡੇਰਾ 200 ਸਾਲ ਦੇ ਕਰੀਬ ਸਾਡੇ ਕੋਲ ਲਿਖਤ ਹੈਗੀ ਆ, ਸਾਰੀ ਉਰਦੂ ਦੀ ਲਿਖਤ ਆ, ਜਿਹ 'ਚ ਸਮਾਧ ਬਾਬਾ ਕੇਸਰਦਾਸ ਨੂੰ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਹੋਈ ਜ਼ਮੀਨ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹ ਸ਼੍ਰੋਮਣੀ ਕਮੇਟੀ ਦਾਅਵਾ ਕਰਦੀ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ, ਸਾਡੀ ਮੰਜੀ ਸਾਹਿਬ ਦੇ ਨਾਂ 'ਤੇ, ਜਦੋਂ ਕਿ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਬਣੇ ਮੇਰੇ ਕੋਲ 50-60 ਸਾਲ ਹੋਏ ਹੋਣੇ ਆ।
ਹਾਂਜੀ
200 ਸਾਲ 'ਤੇ ਅਸੀਂ ਮਤਲਬ ਸਾਡੇ ਵੱਡੇ ਵਡੇਰੇ ਸਾਰੇ ਸੇਵਾ ਕਰਦੇ ਆਏ ਨੇ।
ਹਾਂਜੀ।
ਹੁਣ ਸਾਡਾ ਇਹਦਾ ਝਗੜੇ ਦਾ ਇਹਦਾ ਜਿਹੜਾ ਸੀਗਾ ਪਿੱਛੇ ਵੀ ਝਗੜਾ ਹੋਇਆ ਸੀ, ਉਹਦਾ ਸਾਡਾ ਹਾਈ ਕੋਰਟ 'ਚ ਕੇਸ ਚੱਲ ਰਿਹਾ ਅਤੇ ਇਹਨਾਂ ਨੇ DC ਸਾਹਿਬ ਦੇ ਜਾ ਕੇ ਕੁਛ ਦਿਨ ਪਹਿਲਾਂ ਉਹਦੇ ਸੰਮਣ ਵਗੈਰਾ ਹਜੇ ਹੋ ਰਹੇ ਨੇ, DC ਦੇ ਜਾ ਕੇ ਇਹਨਾਂ ਨੇ ਦਰਖਾਸਤ ਦਿੱਤੀ ਸੀਗੀ ਵੀ ਸਾਨੂੰ ਇਹਦਾ ਕਬਜ਼ਾ ਦਵਾਇਆ ਜਾਵੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
DC ਨੇ 19 ਤਰੀਕ ਪਾਈ ਸੀਗੀ ਜੀ, 19 ਜੂਨ, ਅਤੇ ਉਹਨਾਂ ਨੇ ਸਾਨੂੰ ਵੀ ਮਤਲਬ ਭੇਜਿਆ, ਚਿੱਠੀ ਭੇਜੀ, ਅਸੀਂ ਵੀ ਪਹੁੰਚੇ, ਸਾਡੇ ਵਕੀਲ ਪਹੁੰਚੇ।
ਠੀਕ ਹੈ ਜੀ। ਹਾਂਜੀ
ਵਕੀਲ ਸਾਹਿਬ ਨੇ ਸਾਰਾ ਆਪਣਾ ਕੇਸ ਨੰਬਰ, ਕਿੱਥੇ ਤੱਕ ਕੇਸ ਚਲਾ ਗਿਆ, ਉਹ ਸਾਰਾ ਕੁਝ ਦਿੱਤਾ।
ਹਾਂਜੀ।
ਉਸ ਤੋਂ ਬਾਅਦ DC ਸਾਹਿਬ ਨੇ ਇਹਦੀ 3/7 ਡੇਟ ਪਾਤੀ ਆ।
ਠੀਕ ਹੈ ਜੀ।
3/7 ਡੇਟ ਦੇ ਇਹਨਾਂ ਨੇ ਇੰਤਜ਼ਾਰ ਨਹੀਂ ਕੀਤਾ।
ਹਾਂਜੀ
ਅੱਜ 25 ਤਰੀਕ ਨੂੰ ਅਚਾਨਕ ਆ ਕੇ ਕੋਈ 200 ਬੰਦਾ ਇਹਨਾਂ ਨੇ ਆਏ ਔਰ ਅਸੀਂ ਡੇਰੇ 'ਚ ਸੀਗੇ, ਅੱਗੇ ਸਾਹਮਣੇ ਸਾਹਮਣੇ ਦੀ ਇੱਕ ਰਸਤਾ ਆਉਂਦਾ, ਅਸੀਂ ਉੱਧਰੋਂ ਦੀ ਸੋਚਦੇ ਸੀਗੇ ਵੀ ਉੱਧਰੋਂ ਦੀ ਆਉਣਗੇ, ਜੋ ਕਾਗਜ਼ ਪੱਤਰ ਦਿਖਾਉਣਗੇ ਸਾਨੂੰ, ਕੋਈ ਹੁਕਮ ਹੋਇਆ, ਲੇਕਿਨ ਇਹ ਪਿੱਛੋਂ ਦੀ ਆਏ, 200 ਬੰਦਾ ਪਿੱਛੇ ਦੀ ਆਏ, ਉਹਨਾਂ ਨੇ 3 ਟਰੈਕਟਰ ਅੰਦਰ ਵਾੜੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹੂੰ।
ਜਦੋਂ ਅਸੀਂ ਵੀ ਭੱਜ ਕੇ 5-6 ਬੰਦੇ ਨਾਲ ਸਾਡੀਆਂ ਮਤਲਬ ਸੇਵਾਦਾਰ ਜਿਹੜੀਆਂ ਬੁੜੀਆਂ ਹੈਗੀਆਂ ਨੇ, ਲੇਡੀਜ਼ ਹੈਗੀਆਂ ਨੇ, ਉਹ ਵੀ ਗਈਆਂ ਤੇ ਇਹਨਾਂ ਨੇ ਟਰੈਕਟਰ ਸਾਡੇ ਤੋਂ ਮੇਰੇ ਵੀ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਬੜਾ ਮਸਾਂ ਬਚਿਆ। ਇੱਕ ਉਹ ਗੁਰਜੀਤ ਦਾਸ ਆ, ਉਹਦੇ ਉੱਤੇ ਵੀ ਇਹਨਾਂ ਨੇ ਟਰੈਕਟਰ ਚੜਾਇਆ, ਮਤਲਬ ਬਚ ਗਿਆ, ਸਿਰਫ ਪੈਰ ਤੋਂ ਇੱਕ ਸਾਈਡ ਤੋਂ ਨਿਕਲ ਗਿਆ ਔਰ ਉਹਦੇ ਆਪਣਾ ਸਿਰ ਤੇ ਸੱਟਾਂ ਲੱਗੀਆਂ ਨੇ, ਹੁਣ ਰੈਫਰ ਕੀਤਾ ਉਹਨਾਂ ਨੂੰ DMC ਲੁਧਿਆਣੇ। ਔਰ ਮੇਰੇ ਵੀ ਆ ਦੇਖੋ, ਆਹ ਕਿਰਪਾਨ ਦਾ ਆ ਟੱਕ ਲੱਗਿਆ ਇੱਥੇ, ਇੱਥੇ ਲੱਗਿਆ ਲੱਕ ਤੇ ਪੂਰਾ ਟੱਕ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ Vijay Singh, additional secretary, Shiromani Gurdwara Prabandhak committee, Sri Amritsar.
ਅੱਜ ਤੜਕਸਾਰ ਪਿੰਡ ਬਿਲਾਸਪੁਰ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਮਾਰਕੁੱਟ ਹੋਈ ਹੈ। ਕੀ ਘਟਨਾ ਹੋਈ ਹੈ, ਦੱਸੋਗੇ ਇਸ ਬਾਰੇ?
ਵੇਖੋ ਜੀ, ਸਾਨੂੰ ਹਾਈ ਕੋਰਟ ਵੱਲੋਂ ਸਾਨੂੰ ਸਾਰਾ ਕੁਝ ਸਾਡੇ ਹੱਕ 'ਚ ਹੋਇਆ ਕੇਸ, ਸੁਪਰੀਮ ਕੋਰਟ 'ਚ ਵੀ ਸਾਡੇ ਹੱਕ 'ਚ ਹੋਇਆ। ਇਹ ਧੰਨ ਗੁਰੂ ਰਾਮਦਾਸ ਦੀ ਜਾਇਦਾਦ ਆ, ਗੁਰਦੁਆਰੇ ਦੇ ਨਾਲ ਅਟੈਚ ਆ, ਕੋਟਾਂ ਸਾਹਿਬ ਦੇ ਨਾਲ, ਮੰਜੀ ਸਾਹਿਬ ਕੋਟਾਂ ਦੇ ਨਾਲ। ਅਸੀਂ ਆਪਣੀ ਜ਼ਮੀਨ ਨੂੰ ਵਾਹੁਣ ਗਏ ਹਾਂ।
ਅੱਛਾ ਜੀ।
ਵਾਹੁਣ ਗਏ ਹਾਂ ਤੇ ਉਹ ਸਾਡਾ ਹੱਕ ਆ, ਸਾਨੂੰ ਅਦਾਲਤ ਵੱਲੋਂ ਮਿਲਿਆ, ਜ਼ਮੀਨ ਗੁਰੂ ਘਰ ਦੀ ਆ। ਤੇ ਅਸੀਂ ਅਜੇ ਖਲੋਤੇ ਹੀ ਆ ਤੇ ਟਰੈਕਟਰ ਅਸੀਂ ਵਿੱਚ ਵਾੜੇ ਤੇ ਉਹਨੇ ਸਾਡੇ ਕਿਰਪਾਨਾਂ ਦੇ ਨਾਲ ਸਾਡੇ ਤੇ ਹਮਲਾ ਕਰਤਾ ਉਹਨਾਂ।
ਮਤਲਬ ਹਾਈ ਕੋਰਟ ਨੇ ਜੋ ਫੈਸਲਾ ਤੁਹਾਡੇ ਹੱਕ ਵਿੱਚ ਕਰ ਦਿੱਤਾ?
ਜੀ।
ਤੇ ਤੁਸੀਂ ਮਤਲਬ ਆਪਣੀ ਜੋ ਉੱਥੇ ਕਬਜ਼ਾ ਲੈਣ ਗਏ ਸੀ?
ਜੀ, ਕਬਜ਼ਾ ਨਹੀਂ ਕਹਿ ਸਕਦੇ, ਅਸੀਂ ਆਪਣੀ ਜ਼ਮੀਨ ਨੂੰ ਵਾਹੁਣ ਗਏ ਹਾਂ। ਕਬਜ਼ਾ ਤੇ ਇੱਕ ਹੋਰ ਚੀਜ਼ ਹੁੰਦਾ ਹੈ। ਆਪਣੀ ਜ਼ਮੀਨ ਤੇ ਕਬਜ਼ਾ ਥੋੜ੍ਹਾ ਕਰੀਦਾ, ਜ਼ਮੀਨ ਤੇ ਸਾਡੀ ਆ ਉਹ। ਸਾਡੀ।
ਜਿਸ ਤਰ੍ਹਾਂ ਕਿ ਇਹ ਡਿਸਪਿਊਟ ਚੱਲਿਆ ਆ ਰਿਹਾ, ਵਿਵਾਦ ਚੱਲਿਆ ਆ ਰਿਹਾ, ਕਿ ਤੁਸੀਂ ਜੋ ਪੁਲਿਸ ਹੈ ਇਸ ਨੂੰ ਸੂਚਿਤ ਕੀਤਾ ਸੀਗਾ ਵੀ ਨਾਲ ਜਾਣ ਬਾਰੇ ਅਸੀਂ ਉੱਥੇ ਜ਼ਮੀਨ ਵਾਹੁਣ ਜਾ ਰਹੇ ਹਾਂ?
ਪਹਿਲੋਂ ADC ਨੂੰ ਅਸੀਂ ਸਾਰੇ ਪ੍ਰਸ਼ਾਸਨ ਨੂੰ ਦੱਸਿਆ ਥੋੜ੍ਹੇ ਦਿਨ ਪਹਿਲਾਂ।
ਅੱਛਾ ਜੀ।
ਤੇ ਉਹਨਾਂ ਨੇ ਤਰੀਕ ਦੇ ਦਿੱਤੀ 3 ਤਰੀਕ ਦੀ ਤੇ ਆਪ ਉਹ ਛੁੱਟੀ ਤੇ ਚਲੇ ਗਏ। ਉਦੋਂ ਬਾਅਦ ਸਾਨੂੰ ਕੋਈ ਉਹਨਾਂ ਨੇ ਗੱਲ ਹੀ ਨਹੀਂ ਦੱਸੀ, ਹੈ ਨਾ ਜੀ। ਤੇ ਫਿਰ ਅਸੀਂ ਆਪਣੇ ਕਾਨੂੰਨ ਦੇ ਮੁਤਾਬਕ, ਆਪਣੀ ਸਾਡੀ ਸੰਸਥਾ ਦੇ ਮੁਤਾਬਕ ਅਸੀਂ ਉਹ ਜ਼ਮੀਨ ਆਪਣੀ ਵਾਹੁਣ ਆਏ ਹਾਂ।
ਜਿਸ ਤਰ੍ਹਾਂ ਕਿ ਸਰ ਦੂਸਰੀ ਪਾਰਟੀ ਨੂੰ ਦੱਸਿਆ ਗਿਆ ਕਿ 7ਵੇਂ ਮਹੀਨੇ ਦੀ 3 ਤਰੀਕ ਦੀ ਤਰੀਕ ਪਈ ਹੋਈ ਹੈ।
ਸਾਨੂੰ ਉਹਦੇ ਕੋਈ ਸਮਨ ਨਹੀਂ ਆਇਆ ਜੀ ਹਾਈ ਕੋਰਟ, ਸਾਨੂੰ ਕੋਈ ਨਹੀਂ ਦੱਸਿਆ ਗਿਆ ਤਰੀਕ ਕਦੋਂ ਆ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੀ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਸਾਨੂੰ ਪਤਾ। ਜਾਂ ਸਾਨੂੰ ਅਦਾਲਤ ਵੱਲੋਂ ਸਮਨ ਆਉਂਦੇ ਕੋਈ ਵੀ ਇਹ ਜ਼ਮੀਨ ਦਾ ਸਟੇ ਹੁੰਦਾ, ਕੋਈ ਸਟੇ ਨਹੀਂ, ਸਟੇ ਇਸ ਜ਼ਮੀਨ ਤੇ ਹੋ ਹੀ ਨਹੀਂ ਸਕਦਾ ਕਿਉਂਕਿ ਜ਼ਮੀਨ ਹੀ ਗੁਰੂ ਘਰ ਦੀ ਹੈ, ਸਟੇ ਕਿਸ ਬੇਸ ਤੇ ਮਿਲੇਗਾ ਕਿਸੇ ਨੂੰ?
ਸਰ, ਪਿੰਡ ਵਾਲਿਆਂ ਵੱਲੋਂ ਵੀ ਐਲੀਗੇਸ਼ਨ ਹੈ ਕਿ 200 ਤੋਂ ਵੱਧ ਦੇ ਇਕੱਠ ਨਾਲ ਤੁਸੀਂ ਉਹਨਾਂ ਦੇ ਪਰਿਵਾਰ ਤੇ ਆ ਕੇ ਹਮਲਾ ਕੀਤਾ ਜੀ।
ਕੋਈ ਹਮਲਾ ਕੀਤਾ ਹੀ ਨਹੀਂ ਜੀ ਅਸੀਂ ਕਿਸੇ, ਕੋਈ ਵੀ ਕਹੀ ਜਾਵੇ, ਪਿੰਡ ਵਾਲਿਆਂ ਨੇ ਕੋਈ ਗੱਲ ਹੀ ਨਹੀਂ ਕੀਤੀ। ਉਹ ਤੇ ਜਿਹੜੇ ਆ ਚਾਰ ਪੰਜ ਬੰਦੇ ਨਸ਼ੇ ਕੀਤੇ ਜਿਨ੍ਹਾਂ ਨੇ, ਜਿਹੜੇ ਪੂਰੇ ਧੁੱਤ ਸੀ ਨਸ਼ੇ ਦੇ ਨਾਲ, ਉਹਨਾਂ ਨੇ ਹਮਲਾ ਕੀਤਾ। ਅਸੀਂ ਤਾਂ ਕਿਸੇ ਨੂੰ ਕੁਛ, ਸਾਡੇ ਹੱਥ 'ਚ ਕੋਈ ਡਾਂਗ, ਮੈਂ ਸੈਕਟਰੀ ਹਾਂ, ਮੇਨ ਮੈਂ ਹਾਂ, ਮੇਰੇ ਹੱਥ 'ਚ ਕੋਈ ਡਾਂਗ ਵਿਖਾ ਦਿਓ, ਕੋਈ ਕਿਰਪਾਨ ਵਿਖਾ ਦਿਓ, ਸਾਬਤ ਕਰ ਦਿਓ, ਮੀਡੀਆ ਸਾਬਤ ਕਰ ਦਿਓ, ਉਹ ਸਾਬਤ ਕਰ ਦੇਣ, ਅਸੀਂ ਦੇਣਦਾਰ ਹਾਂ। ਜੇ ਅਸੀਂ ਗੱਲ ਕਰਨੀ ਵੀ ਗੁਨਾਹ ਆ ਕੋਈ? ਸਾਡੀ ਇਹ ਜਾਇਦਾਦ ਤਾਂ ਗੁਰੂ ਘਰ ਦੀ, ਅਸੀਂ ਗੱਲ ਕਰਦੇ ਹਾਂ, ਗੱਲ ਕਰਨਾ ਵੀ ਗੁਨਾਹ ਹੈ?
ਪਿੰਡ ਦੇ ਕਿਸੇ ਨੁਮਾਇੰਦੇ ਨੂੰ ਤੁਸੀਂ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ?
ਨਹੀਂ ਜੀ, ਅਸੀਂ ਕੋਈ ਜਾਣਕਾਰੀ ਨਹੀਂ ਦਿੱਤੀ। ਜਾਂ ਅਸੀਂ ਕੋਈ ਜਾਣਕਾਰੀ ਨਹੀਂ ਦਿੱਤੀ, ਅਸੀਂ ਤੇ ਜ਼ਮੀਨ ਆਪਣੀ ਵਾਹੁਣ ਗਏ ਆ। ਅਜੇ ਤਾਂ ਅਸੀਂ ਖਲੋਤੇ ਹਾਂ ਜਾ ਕੇ ਜ਼ਮੀਨ ਦੇ ਵਿੱਚ ਤੇ ਉਹ ਸਾਡੇ ਗਲ ਪੈ ਗਏ ਆ। ਗੱਲ ਤਾਂ ਅਸੀਂ ਤਾਂ ਕਰਦੇ ਨਾ ਜੇ ਕੋਈ ਸਾਡੇ ਕੋਲ ਨੁਮਾਇੰਦਾ ਆਉਂਦਾ, ਸਰਪੰਚ ਪਿੰਡ ਦਾ ਆਉਂਦਾ ਤੇ ਅਸੀਂ ਉਹ ਗੱਲ ਉਹਦੀ ਮੰਨਦੇ ਨਾ। ਸਾਡੇ ਕੋਲ ਤੇ ਆਇਆ ਹੀ ਕੋਈ ਨਹੀਂ, ਉਹ ਸਿੱਧੇ ਆਏ ਆ। ਅਸੀਂ ਅਜੇ ਸੜਕ ਤੇ ਖਲੋਤੇ ਹਾਂ, ਉਹ ਕਿਰਪਾਨਾਂ ਮਾਰਨ ਲੱਗ ਪਏ।
ਜਥੇਦਾਰ ਸਾਹਿਬ, ਜਿਸ ਤਰ੍ਹਾਂ ਕਿ ਜੋ ਮੂੰਗੀ ਦੀ ਫਸਲ ਆ, ਉਸ ਵਿੱਚ ਟਰੈਕਟਰ ਚੱਲੇ ਹੋਏ ਨੇ ਉਹਦੇ 'ਚ?
ਬਿਲਕੁਲ ਚੱਲੇ ਜੀ।
ਉਹ ਤੁਸੀਂ ਜਾ ਕੇ ਚਲਵਾਏ ਨੇ ਨਾ?
ਹੁਣ ਵੀ ਚਲਾਵਾਂਗੇ ਜੀ, ਲੋੜ ਪੈਗੀ ਤਾਂ ਬਿਲਕੁਲ ਚਲਾਵਾਂਗੇ, ਜਾਇਦਾਦ ਗੁਰੂ ਘਰ ਦੀ ਆ।
ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਹੈ ਸੰਬੰਧ ਡਾਕੂਮੈਂਟ ਵੀ ਜਿਸ ਦਾ ਕੋਰਟ ਨੇ ਤੁਹਾਡੇ ਹੱਕ 'ਚ ਫੈਸਲਾ ਕੀਤਾ?
ਸਭ ਸਾਡੇ ਹੱਕ 'ਚ ਹੈ ਜੀ। ਪਹਿਲੋਂ ਸਾਡੇ ਕਬਜ਼ਾ ਹੀ ਸਾਡੇ ਕੋਲ ਸੀ, ਉਹ ਸਾਡੇ ਬੰਦਿਆਂ ਨੂੰ ਇਹਨਾਂ ਨੇ ਕੁੱਟ ਕੇ ਬਾਹਰ ਭਜਾਇਆ ਹੈ। ਕਬਜ਼ਾ ਸਾਡੇ ਕੋਲ, ਹਾਈ ਕੋਰਟ ਵੱਲੋਂ ਸਾਡਾ ਫੈਸਲਾ, ਸਾਡੇ ਕੋਲ ਕਾਗਜ਼ ਹੈ।
ਦੂਸਰੀ ਪਾਰਟੀ ਦਾ ਮਤਲਬ ਐਲੀਗੇਸ਼ਨ ਆ ਕਿ 2013 ਦੇ ਵਿੱਚ ਵੀ ਪਹਿਲਾਂ ਇਸ ਤਰ੍ਹਾਂ ਤੁਹਾਡੇ ਵੱਲੋਂ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਤੋਂ ਬਾਅਦ ਕੋਰਟ ਨੇ ਸਟੇ ਲਗਾ ਦਿੱਤਾ ਸੀਗਾ।
ਕੋਈ ਕੋਰਟ ਨੇ ਸਟੇ ਨਹੀਂ ਲਾਇਆ ਜੀ, ਕੋਈ ਅੱਜ ਤੱਕ ਕੋਈ ਸਟੇ ਨਹੀਂ ਹੋਇਆ। ਐਸਜੀਪੀਸੀ ਕੋਈ ਕਮਲੀ ਨਹੀਂ ਹੈ, ਐਡੀ ਵੱਡੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਵੇਂ ਨਹੀਂ ਤੁਰਦੀ ਕਿਸੇ ਪਾਸੇ। ਜੇ ਕੋਈ ਸਟੇ ਹੁੰਦਾ ਤਾਂ ਅਸੀਂ ਕਮਲੇ ਸਾਂ ਵੀ ਅਸੀਂ ਇੱਥੇ ਆਉਂਦੇ? ਕੋਈ ਸਟੇ ਨਹੀਂ ਹੋਇਆ ਕਿਸੇ ਪ੍ਰਕਾਰ ਦਾ। ਜ਼ਮੀਨ ਸਾਡੀ ਹੈ ਜੀ, ਜ਼ਮੀਨ ਜਿੱਦਾਂ ਵੀ ਲਏਗੀ ਅਸੀਂ ਲਵਾਂਗੇ, ਜ਼ਮੀਨ ਨਹੀਂ ਛੱਡਦੇ।
ਡਿਪਟੀ ਸਾਹਿਬ, ਜਿਹੜਾ ਅੱਜ ਮਾਮਲਾ ਬਿਲਾਸਪੁਰ ਦੇ ਵਿੱਚ ਹੋਇਆ ਸ਼੍ਰੋਮਣੀ ਕਮੇਟੀ ਤੇ ਮਹੰਤ ਦੇ ਵਿਚਾਲੇ, ਕੀ ਮਾਮਲਾ ਸੀਗਾ ਸਰ?
ਸਾਨੂੰ ਇੱਕ ਇਤਲਾਹ ਆਈ ਸੀਗੀ ਅਰਾਊਂਡ 10 ਕੁ ਵਜੇ ਥਾਣੇ ਦੋਰਾਹੇ ਕਿ ਇੱਕ ਆਪਣੇ ਬਿਲਾਸਪੁਰ ਪਿੰਡ 'ਚ ਸ਼੍ਰੋਮਣੀ ਕਮੇਟੀ ਅਤੇ ਮਹੰਤਾਂ ਵਿੱਚ ਲੜਾਈ ਹੋਈ ਹੈ। ਅਸੀਂ ਜਦੋਂ ਮੌਕੇ 'ਤੇ ਪਹੁੰਚੇ, ਉਦੋਂ ਤੱਕ ਥੋੜ੍ਹਾ ਜਿਹਾ ਕਰਾਊਡ ਸੀ, ਅਸੀਂ ਡਿਸਪਰਸ ਕਰਾਤਾ ਤੇ ਇਹਨਾਂ ਦਾ ਕੋਈ ਲੈਂਡ ਨੂੰ ਲੈ ਕੇ ਕੋਈ ਉਹਨਾਂ ਦੇ ਆਪਸ ਕੋਈ ਪਹਿਲਾਂ ਤੋਂ ਕੋਈ ਕੋਰਟ ਕੇਸ ਚੱਲ ਰਹੇ ਨੇ, ਉਹ ਅਸੀਂ ਕਲੈਰਿਟੀ ਕਰ ਰਹੇ ਹਾਂ ਤੇ ਇਹ ਦੋਨੋਂ ਧਿਰਾਂ ਹਸਪਤਾਲ ਦਾਖਲ ਹੋਈਆਂ ਨੇ। ਜੋ ਸਾਡੇ ਕੋਲ ਐਮਐਲਆਰ ਆ ਜਾਏਗੀ, ਅਸੀਂ ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਕਰ ਦਾਂਗੇ।
ਜਿਵੇਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਗਿਆ ਵੀ ਅਸੀਂ ਪੁਲਿਸ ਨੂੰ ਪਹਿਲਾਂ ਲਿਖਤੀ ਰੂਪ ਦੇ ਵਿੱਚ, ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਚੁੱਕੇ ਹਾਂ, ਪਰ ਉੱਥੇ ਪੁਲਿਸ ਨਹੀਂ ਪਹੁੰਚੀ ਹੈਗੀ, ਵੀ ਜਿਸ ਕਾਰਨ ਇਹ ਝਗੜਾ ਵਧਿਆ। ਨਹੀਂ ਜੇ ਪੁਲਿਸ ਚਾਹੁੰਦੀ ਤਾਂ ਨਹੀਂ ਹੋਣਾ ਸੀਗਾ ਇਹ ਸਾਰਾ ਕੁਛ।
ਅਸੀਂ ਵੈਰੀਫਾਈ ਕਰਦੇ ਹਾਂ ਜੀ ਕਿ ਉਹ ਐਪਲੀਕੇਸ਼ਨ ਕਿਹਨੂੰ ਆਈ ਹੈ। ਇੱਕ ਵਾਰੀ ਮੇਰੇ ਵੀ ਜਸਟ ਹੁਣੀ ਨੋਟਿਸ ਹੈ ਕਿ ਤੁਸੀਂ ਹੁਣ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਐਪਲੀਕੇਸ਼ਨ ਆਈ ਹੈ, ਤੇ ਇੱਕ ਵਾਰ ਅਸੀਂ ਵੈਰੀਫਾਈ ਕਰਦੇ ਹਾਂ ਕਿ ਕਿਹਨੂੰ ਐਪਲੀਕੇਸ਼ਨ ਦਿੱਤੀ ਗਈ ਸੀ ਜੀ।